ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਬਹੁਤ ਹੀ ਸਤਿਕਾਰਤ ਦਿਨ ਹੈ ਕਿ ਦਿੱਲੀ ਤੋਂ ਮੇਰੇ ਸਤਿਕਾਰਯੋਗ ਭੈਣ ਜੀ ਪਰਮਜੀਤ ਕੌਰ ਜੀ, ਭੈਣ ਜੀ ਹਰਜਿੰਦਰ ਕੌਰ ਜੀ, ਸਰਦਾਰ ਹਰਪ੍ਰੀਤ ਸਿੰਘ ਜੀ ਆਪਣੇ ਜਥੇ ਦੇ ਨਾਲ ਇੱਥੇ ਹੜ੍ਹ ਮਾਰੂ ਇਲਾਕੇ ਦੇ ਵਿੱਚ ਦੌਰਾ ਕੀਤਾ, ਸਾਰੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ, ਲੋਕਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਸਾਰਿਆਂ ਲੋਕਾਂ ਨੇ ਇਹ ਗੱਲ ਕਹੀ ਕਿ ਸਾਨੂੰ ਪਾਣੀ ਉਤਰਨ ਤੋਂ ਬਾਅਦ ਪਹਿਲਾਂ ਡੀਜ਼ਲ ਦੀ ਜ਼ਰੂਰਤ ਹੈ। ਅਸੀਂ ਭੈਣ ਜੀ ਪਰਮਜੀਤ ਕੌਰ, ਹਰਜਿੰਦਰ ਕੌਰ ਜੀ ਨੂੰ ਬੇਨਤੀ ਕੀਤੀ ਕਿ ਪਹਿਲਾਂ ਤੁਸੀਂ ਤੇਲ ਦੀ ਇੱਥੇ ਕਿਰਪਾ ਕਰਕੇ ਜਾਓ। ਹੁਣ ਇਸ ਵੇਲੇ ਪੈਟਰੋਲ ਪੰਪ ਦੇ ਉੱਤੇ ਸਰਦਾਰ ਜਰਨੈਲ ਸਿੰਘ ਜੀ ਦੂਰਪੁਰ ਤੋਂ ਔਰ ਸਰਦਾਰ ਅਵਤਾਰ ਸਿੰਘ ਜੀ ਮੈਨੇਜਰ ਸਾਹਿਬ ਗੁਰਦੁਆਰਾ ਸ੍ਰੀ ਬੇਰ ਸਾਹਿਬ ਔਰ ਇਸ ਪੰਪ ਦੇ ਮਾਲਕ ਮੇਰੇ ਭਰਾ, ਅਸੀਂ ਸਾਰੇ ਇਸ ਵੇਲੇ ਭਾਵੇਂ ਲੇਟ ਹੋ ਗਏ, ਪਰ ਇਸ ਵੇਲੇ ਅਸੀਂ ਇਹਨਾਂ ਪਿੰਡਾਂ ਨੂੰ, ਜਿਹੜੇ ਪੰਜ ਛੇ ਪਿੰਡ ਪੈਂਦੇ ਆ, ਉਹਨਾਂ ਪੰਜਾਂ ਛੇਆਂ ਪਿੰਡਾਂ ਲਈ ਇਹ ਤੇਲ ਦੀ ਸੇਵਾ ਭੈਣ ਜੀ ਪਰਮਜੀਤ ਕੌਰ, ਭੈਣ ਜੀ ਹਰਜਿੰਦਰ ਕੌਰ ਤੇ ਸਰਦਾਰ ਹਰਜੀਤ ਸਿੰਘ ਤੇ ਇਹਨਾਂ ਦਾ ਪੂਰਾ ਜਥਾ, ਉਹ ਇਹ ਸੇਵਾ ਕਰਨ ਵਾਸਤੇ ਦਿੱਲੀ ਤੋਂ ਪੰਜਾਬ ਆਏ ਤੇ ਪੰਜਾਬ ਤੇ ਆ ਕੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਲੈ ਕੇ ਮੈਨੇਜਰ ਸਾਹਿਬ ਨੂੰ ਨਾਲ, ਸਾਨੂੰ ਦਾਸ ਨੂੰ ਨਾਲ, ਜਰਨੈਲ ਸਿੰਘ ਡੋਗਰਾਂ ਵਾਲਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਅਸੀਂ ਇਸ ਵੇਲੇ ਪੈਟਰੋਲ ਪੰਪ ਤੇ ਤੇਲ ਪਵਾਉਣ ਵਾਸਤੇ ਆਏ ਹਾਂ। ਸਰਦਾਰ ਜਰਨੈਲ ਸਿੰਘ ਜੀ, ਇਹ ਸਰਪੰਚ ਨੇ ਇਹਨਾਂ ਨਗਰਾਂ ਦੇ, ਪੰਜ ਛੇ ਨਗਰ ਛੋਟੇ ਛੋਟੇ ਪੈਂਦੇ ਆ, ਉਹਨਾਂ ਨਗਰਾਂ ਦੇ ਸਰਪੰਚ ਨੇ। ਇਹਨਾਂ ਨੇ ਹੁਕਮ ਲਾਇਆ ਸੀ ਕਿ ਤੇਲ ਦੀ ਬਹੁਤ ਜ਼ਰੂਰਤ ਆ। ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਵੀ 1000 ਲੀਟਰ ਤੇਲ ਅਸੀਂ ਇਹਨਾਂ ਨੂੰ ਦੇ ਚੁੱਕੇ ਹਾਂ ਭੈਣ ਜੀ। 1000 ਲੀਟਰ ਪਹਿਲਾਂ ਦਿੱਤਾ, ਹੁਣ ਇਹ ਕਹਿੰਦੇ ਹੋਰ ਜ਼ਰੂਰਤ ਆ, ਤੇ ਤਾਂ ਅੱਜ ਤੁਹਾਨੂੰ ਬੇਨਤੀ ਕੀਤੀ, ਤੁਸੀਂ ਪ੍ਰਵਾਨ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦਿੱਲੀ ਤੋਂ ਆਇਆਂ ਨੂੰ ਜੀ ਆਇਆਂ ਨੂੰ, ਤੁਸੀਂ ਸਾਡੀ ਬਾਂਹ ਫੜਨ ਆਏ ਹੋ, ਔਖੇ ਵੇਲੇ ਸਾਡੀ ਬਾਂਹ ਫੜਨ ਆਏ ਹੋ, ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਤੁਸੀਂ ਜਿੱਦਾਂ ਸਾਰੇ ਜਾਣਦੇ ਹੋ, ਕਾਫੀ ਟਾਈਮ ਤੋਂ ਪੰਜਾਬ ਦੇ ਵਿੱਚ ਕਾਫੀ ਬਹੁਤ ਜ਼ਿਆਦਾ ਹੜ੍ਹ ਆਏ। ਸਾਡੀ ਦਿੱਲੀ ਦੇ 17 ਸਿੰਘ ਸਭਾਵਾਂ ਦੀਆਂ ਜਥਿਆਂ ਨੇ ਇਕੱਤਰ ਹੋ ਕੇ ਸੋਚਿਆ ਵੀ ਅਸੀਂ ਵੀ ਜਾ ਕੇ ਥੋੜ੍ਹੀ ਬਹੁਤੀ ਇੱਥੇ ਸੇਵਾ ਕਰੀਏ। ਉਹਨਾਂ ਨੇ ਫਿਰ ਮੈਨੂੰ ਇਹ ਕਿਹਾ ਕਿ ਪਰਮਜੀਤ ਜੀ, ਤੁਸੀਂ ਇਹ ਸਾਰੇ, ਅਸੀਂ ਜਿੰਨੀ ਵੀ ਸੇਵਾ ਕਿਸੇ ਨੇ, ਮੈਂ ਇਹ ਸਾਰਿਆਂ ਨੂੰ ਇਹ ਕਹਿਤਾ, ਕੋਈ 1 ਰੁਪਈਆ ਪਾਵੇ, ਕੋਈ 1000 ਪਾਵੇ, ਜਿੰਨੀ ਵੀ ਕਿਸੇ ਦੀ ਪਹੁੰਚ ਹੈ, ਤੁਸੀਂ ਇਹ ਪਾਓ, ਤੇ ਤਾਂ ਕਿ ਸਾਰਿਆਂ ਦਾ ਹਿੱਸਾ ਪੈ ਸਕੇ, ਸਾਰੇ ਅਸੀਂ ਇੱਥੇ ਆ ਕੇ ਸੇਵਾ ਕਰ ਸਕੀਏ। ਤੇ ਇੱਥੇ ਸਾਨੂੰ ਭਾਜੀ ਇਹ ਜਰਨੈਲ ਸਿੰਘ ਜੀ ਮਿਲੇ ਤੇ ਇਹਨਾਂ ਨੇ ਸਾਨੂੰ ਸਾਰੇ ਪੂਰੇ ਜਿਹੜਾ ਹੜ੍ਹ ਹੜ੍ਹ ਪ੍ਰਭਾਵਿਤ ਇਲਾਕੇ ਆ, ਉੱਥੇ ਸਾਨੂੰ ਇਹਨਾਂ ਨੇ ਘੁਮਾਇਆ, ਸਾਨੂੰ ਸਾਰਾ ਇਹਨਾਂ ਨੇ ਦਿਖਾਇਆ, ਉੱਥੇ ਜੋ ਵੀ ਉੱਥੇ ਪੀੜਤ ਲੋਕ ਸੀ ਉਹਨਾਂ ਦੇ ਨਾਲ ਮਿਲਾਇਆ। ਤੇ ਉਹਨਾਂ ਨੇ ਫਿਰ ਸਾਨੂੰ ਦੱਸਿਆ ਵੀ ਇੱਕ ਤਾਂ ਡੀਜ਼ਲ ਦੀ ਬਹੁਤ ਜ਼ਿਆਦਾ ਕਮੀ ਹੈ ਕਿ ਅਸੀਂ ਜਿੱਦਾਂ ਹੜ੍ਹਾਂ, ਜਿਹੜੇ ਦਰਿਆ ਹੈ ਨਾ, ਉਹਨਾਂ ਨੂੰ ਬੰਨ੍ਹ ਲਗਾਉਣ ਵਾਸਤੇ ਸਾਨੂੰ ਟਰਾਲੀਆਂ ਦੇ, ਟਰੈਕਟਰਾਂ ਦੇ ਵਿੱਚ ਡੀਜ਼ਲ ਚਾਹੀਦਾ ਹੈ ਤੇ ਡੀਜ਼ਲ ਦੀ ਸਾਨੂੰ ਬਹੁਤ ਜ਼ਰੂਰਤ ਹੈ। ਤੇ ਉੱਧਰੋਂ ਦੂਸਰਾ ਅਸੀਂ 50 ਤਰਪਾਲਾਂ ਵੀ ਲੈ ਕੇ ਆਏ, ਉਹ ਵੀ ਅਸੀਂ ਇਹਨਾਂ ਨੂੰ ਦਿੱਤੀਆਂ ਆ ਤੇ ਇਹ ਆਪ ਹੀ ਉਹ ਇਹਨਾਂ ਨੇ ਸਾਰੇ ਉਹਨਾਂ ਨੂੰ ਦੇ ਦੇਣੇ ਜਿਹੜੇ ਜਿਹੜੇ ਜ਼ਰੂਰਤਮੰਦ ਲੋਕ ਹੈ। ਇਹਨਾਂ ਨੇ ਸਾਨੂੰ ਉਹਨਾਂ ਦੇ ਨਾਲ ਮਿਲਾਇਆ। ਅਸੀਂ ਸਾਰਾ ਦਿਨ, ਅੱਜ ਪੂਰਾ ਦਿਨ ਇਹ ਘੁੰਮਦੇ ਰਹੇ ਤੇ ਸੰਗਤ ਦੀ ਸੇਵਾ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਦੁਆਰਾ ਸੰਗਤ ਦੇ ਜੋ ਵੀ ਉਹਨਾਂ ਨੇ ਅਕਾਲ ਪੁਰਖ ਨੇ ਕਰਵਾਈ ਹੈ, ਅਸੀਂ ਤਾਂ ਕੋਈ ਕੁਝ ਕਰਨ ਵਾਲੇ ਨਹੀਂ ਹੈਗੇ। ਪਰਮਾਤਮਾ ਨੇ ਜੋ ਬਖਸ਼ਿਸ਼ ਕੀਤਾ, ਉਹਨਾਂ ਦੀ ਬਖਸ਼ਿਸ਼ ਦੇ ਨਾਲ ਅਸੀਂ ਇੱਥੇ ਆਏ। ਦਿੱਲੀ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਹ ਥੋੜ੍ਹੀ ਜਿਹੀ ਜੋ ਵੀ ਆਪਣੀ ਪੂੰਜੀ ਦੇ ਵਿੱਚੋਂ ਦਸਵੰਧ ਕੱਢ ਕੇ ਸਾਨੂੰ ਭੇਜਿਆ ਤੇ ਉਹਨਾਂ ਦਾ ਵੀ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੇ ਇੱਥੇ ਭਾਜੀ ਹੁਣਾਂ ਦਾ ਬਹੁਤ ਜ਼ਿਆਦਾ, ਭਾਜੀ ਮੈਨੇਜਰ ਭਾਜੀ ਹੈ, ਉਹਨਾਂ ਨੇ ਵੀ ਬਹੁਤ ਸਾਡੇ ਨਾਲ ਕੀਤਾ, ਬਹੁਤ ਹੈਲਪ ਕੀਤੀ ਸਾਡੇ ਨਾਲ, ਸਾਨੂੰ ਬੜਾ ਘੁਮਾਇਆ, ਸਾਰਾ ਕੁਝ ਦੱਸਿਆ, ਬਹੁਤ ਰਿਸਪੈਕਟ ਕੀਤੀ, ਬਹੁਤ ਪਿਆਰ ਦਿੱਤਾ। ਅਸੀਂ ਉਹ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ। ਤੇ ਭਾਜੀ ਹੁਣੀ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ, ਸਾਰਿਆਂ ਨੇ ਬਹੁਤ ਸਾਰਾ, ਬਹੁਤ ਜ਼ਿਆਦਾ ਕੀਤਾ ਅੱਜ। ਅਸੀਂ ਲੰਗਰ ਪ੍ਰਸ਼ਾਦਾ ਵੀ ਬੜਾ ਵਧੀਆ ਕੀਤਾ, ਛਕਿਆ। ਸਾਰੀ ਇਹਨਾਂ ਦੀ ਬਖਸ਼ਿਸ਼ ਦੁਆਰਾ ਅੱਜ ਇਹ ਜੋ ਵੀ ਕਾਰਜਕ੍ਰਮ ਹੋਇਆ ਹੈ, ਉਹਨਾਂ ਦੀ ਬਖਸ਼ਿਸ਼ ਦੇ ਨਾਲ, ਇਹਨਾਂ ਦੀ ਬਖਸ਼ਿਸ਼ ਦੇ ਨਾਲ ਹੋਇਆ ਹੈ।
ਅਵਤਾਰ ਸਿੰਘ ਮੈਨੇਜਰ।
ਹਾਂ, ਅਵਤਾਰ ਸਿੰਘ ਮੈਨੇਜਰ ਭਾਜੀ ਆ, ਇਹਨਾਂ ਨੇ ਵੀ ਸਾਡੇ ਨਾਲ ਬਹੁਤ, ਸਵੇਰ ਦੇ ਇਹ ਵੀ ਸਾਡੇ ਨਾਲ ਹੀ ਹੈ ਤੇ ਇਹਨਾਂ ਦੀ ਬਖਸ਼ਿਸ਼, ਇਹਨਾਂ ਦਾ ਪਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਧੀਆ ਦਿਨ ਹੈ ਸਾਡੇ ਵਾਸਤੇ, ਕਿਉਂਕਿ ਸਾਨੂੰ ਤਾਂ ਇੰਜ ਲੱਗਦਾ ਕਿ ਜਿਹੜੀ ਸੰਗਤ ਹੈ ਨਾ, ਪੂਰੇ ਦੇਸ਼ ਵਿਦੇਸ਼ ਦੇ ਵਿੱਚੋਂ ਸਾਡੇ ਕੋਲ ਜਿਹੜੀ ਹੈਗੀ ਗੁਰਦੁਆਰਾ ਬੇਰ ਸਾਹਿਬ ਪਹੁੰਚ ਰਹੀ ਆ ਹੜ੍ਹ ਪੀੜਤਾਂ ਦੀ ਸੇਵਾ ਕਰਨ ਵਾਸਤੇ, ਜਿਨ੍ਹਾਂ ਦੇ ਵਿੱਚ ਇਹ ਮੇਰੀ ਭੈਣ ਪਿਆਰੀ ਬੀਬੀ ਜੀ ਇਹ ਸਾਡੇ ਕੋਲ ਪਹੁੰਚੇ ਹੈਗੇ। ਇਹਨਾਂ ਦੇ ਵੀ ਬੀਬੀ ਪਰਮਜੀਤ ਕੌਰ ਤੇ ਨਾਲ ਇਹਨਾਂ ਦੇ ਸਾਥੀ ਜਿਹੜਾ ਜਥੇ ਦੇ ਆ, ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ, ਗੁਰਦੁਆਰਾ ਸਾਹਿਬ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੰਡ ਖੇਤਰ ਦੇ ਵਿੱਚ ਖੁਦ ਜਾ ਕੇ ਸਾਡੇ ਨਾਲ ਸਾਰੀ ਦਿਹਾੜੀ ਉੱਥੇ ਬਿਤਾਈ ਧੁੱਪ ਦੇ ਵਿੱਚ। ਤਾਂ ਜਿੰਨੀਆਂ ਵੀ ਸੰਗਤਾਂ ਨੇ ਜਿਹੜੀ ਜਿਹੜੀ ਚੀਜ਼ ਦੀ ਡਿਮਾਂਡ ਕੀਤੀ, ਇਹਨਾਂ ਨੇ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ। ਤੇ ਹੁਣ ਅਸੀਂ ਇਸ ਪੈਟਰੋਲ ਪੰਪ ਤੇ ਉਹਨਾਂ ਵਾਸਤੇ ਜਿਨ੍ਹਾਂ ਨੇ ਲੋੜਵੰਦਾਂ ਨੇ ਕਿਹਾ ਸੀਗਾ ਕਿ ਅਸੀਂ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਸਾਨੂੰ ਡੀਜ਼ਲ ਦੀ ਲੋੜ ਹੈਗੀ, ਤੇ ਭੈਣ ਸਾਡੀ ਨੇ ਜਿੰਨਾ ਵੀ ਇਹਨਾਂ ਨੇ ਦਿੱਲੀ ਤੋਂ ਸੰਗਤ ਨੇ ਪੈਸਾ ਇਕੱਠਾ ਕਰਕੇ ਲਿਆਂਦਾ ਸੀਗਾ, ਉਹ ਇਹੀ ਪੇਮੈਂਟ ਕਰ ਰਹੇ ਹੈਗੇ। ਤੇ ਅਸੀਂ ਸਭ ਇਹਨਾਂ ਦੇ ਨਾਲ ਸਹਿਯੋਗੀ ਜ਼ਰੂਰ ਹੈਗੇ, ਨਾਲ ਆਏ ਇਹਨਾਂ ਦੇ, ਇਹਨਾਂ ਭੈਣ ਦਾ ਤੇ ਬਾਕੀ ਇਹਨਾਂ ਦੇ ਪੂਰੇ ਜਥੇ ਦਾ ਦਿੱਲੀ ਤੋਂ ਇੱਥੇ ਪਹੁੰਚਣ ਤੇ, ਤੇ ਸੰਗਤਾਂ ਦੀ ਸੇਵਾ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਸਾਰੀ ਸੰਗਤ ਨੂੰ ਪਤਾ ਹੈ ਕਿ ਪੰਜਾਬ ਅੱਜ ਬਹੁਤ ਵੱਡੀ ਤਰਾਸਦੀ ਚੋਂ ਗੁਜ਼ਰ ਰਿਹਾ ਹੈ।
ਸਾਡੇ ਏਰੀਏ ਦੇ ਵਿੱਚ ਸੁਲਤਾਨਪੁਰ ਬਹੁਤ ਹੜ੍ਹ ਦੀ ਮਾਰ ਪਈ ਆ, ਘਰ ਵੀ ਢਹਿ ਗਏ ਨੇ, ਡੰਗਰ ਮਾਲ ਹਰ ਚੀਜ਼ ਦਾ ਬਹੁਤ ਨੁਕਸਾਨ ਹੋਇਆ, ਪੈਲੀਆਂ ਦੇ ਵਿੱਚ ਰੇਤੋਂ ਪੈ ਗਈ ਆ। ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸਰਦਾਰ ਜਰਨੈਲ ਸਿੰਘ ਜੀ ਡੋਗਰਾਵਾਲ, ਸ਼੍ਰੋਮਣੀ ਕਮੇਟੀ ਦੇ ਮੈਂਬਰ, ਉਹਨਾਂ ਨੂੰ ਅੱਗੇ ਵੀ ਇੱਕ ਵਾਰੀ ਬੇਨਤੀ ਕੀਤੀ ਸੀ, ਸਾਨੂੰ 1000 ਲੀਟਰ ਇਹਨਾਂ ਡੀਜ਼ਲ ਲੈ ਕੇ ਦਿੱਤਾ ਸੀਗਾ। ਉਹ ਰਾਤੀ ਮੈਂ ਭਾਜੀ ਨੂੰ ਇਸ ਕੁ ਵੇਲੇ ਫੋਨ ਕੀਤਾ ਵੀ ਭਾਜੀ, ਹੁਣ ਉਹ ਸਾਡੇ ਕੋਲ ਮੁੱਕ ਗਿਆ ਵਾ ਤੇ ਸਾਨੂੰ ਹੁਣ ਹੋਰ ਬਹੁਤ ਜ਼ਰੂਰਤ ਆ ਡੀਜ਼ਲ ਦੀ। ਭਾਜੀ ਕਹਿੰਦੇ ਚਲੋ ਕੋਈ ਗੱਲ ਨਹੀਂ। ਫਿਰ ਭਾਜੀ ਦਾ ਮੈਨੂੰ ਸਵੇਰੇ ਫੋਨ ਆਇਆ ਕਿ ਭੈਣ ਜੀ ਹੁਣੀ, ਭੈਣ ਪਰਮਜੀਤ, ਭੈਣ ਹਰਜਿੰਦਰ, ਵੀਰ ਹਰਪ੍ਰੀਤ ਸਿੰਘ ਜੀ ਦਿੱਲੀ ਤੋਂ ਟੀਮ ਆਈ ਹੋਈ ਆ, ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀਗੀ, ਉਹ ਕਹਿੰਦੇ ਤੁਹਾਨੂੰ ਅਸੀਂ 600 ਲੀਟਰ ਡੀਜ਼ਲ ਅਸੀਂ ਸਵੇਰੇ ਨਾ ਉਹਨਾਂ ਨੇ ਦੇ ਕੇ ਜਾਣਾ ਵਾ ਤੇ ਤੁਸੀਂ ਪਹੁੰਚੋ। ਸੋ ਮੈਂ ਦੁਬਾਰਾ ਫਿਰ ਭੈਣ ਜੀ ਦਾ, ਹਰਜਿੰਦਰ ਦਾ, ਭੈਣ ਪਰਮਜੀਤ, ਵੀਰ ਹਰਪ੍ਰੀਤ ਜੀ, ਸਰਦਾਰ ਜਥੇਦਾਰ ਜਰਨੈਲ ਸਿੰਘ ਜੀ ਡੋਗਰਾਂਵਾਲ ਸਾਹਿਬ, ਮੈਨੇਜਰ ਸਾਹਿਬ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਔਖੇ ਸਮੇਂ ਦੇ ਵਿੱਚ ਆ ਕੇ ਸਾਡੀ ਬਾਂਹ ਫੜੀ। ਸਾਡੇ ਲਈ ਇਹ ਕੋਈ ਬਹੁਤੀ ਛੋਟੀ ਜਿਹੀ ਗੱਲ ਨਹੀਂ ਜੀ, ਸਾਡੇ ਵਾਸਤੇ ਬਹੁਤ ਵੱਡਾ ਉੱਦਮ ਆ। ਕਿਉਂ ਫਸਲਾਂ ਸਾਡੀਆਂ ਰਹਿ ਨਹੀਂ ਗਈਆਂ। ਮੇਰੀ ਪੰਚਾਇਤ ਦੇ ਵਿੱਚ ਦੋ ਵਾਰਡ ਮੇਰੇ ਮੰਡ 'ਚ ਪੈਂਦੇ, ਸ਼ੇਰਪੁਰ ਡੋਗਰਾਂ, ਚੌਧਰੀ ਵਾਲਾ, ਉਹਨਾਂ ਵਾਰਡਾਂ ਦੇ ਵਿੱਚ ਗਾੜੀ ਆਲਮ ਖਾਂ ਵਾਲਾ ਪਿੰਡ ਆ, ਮੰਡ ਮੁੰਡਾ ਪਿੰਡ ਵਾ, ਇੱਕ ਦੋ ਪਿੰਡ ਹੋਰ ਛੋਟੇ ਛੋਟੇ ਪੈਂਦੇ ਆ। ਸੋ ਸਾਨੂੰ ਇਹ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਮੁੱਖ ਰੱਖਦੇ ਹੋਇਆਂ ਸਾਡੀ ਭੈਣ ਜੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।